ਤਰ੍ਹਾਂ ਕੱਦ ਵੱਡ ਸੁੱਖ ਨਾਲ ਸੋਹਣਾ, ਰੰਗ ਪ੍ਰਿੰਟ ਵੀ ਬਹੁਤ ਸੋਹਣਾ। ਲਓ ਜੀ, ਮੋੜ ਲਈ। ਲਓ ਜੀ, ਚੈੱਕ ਕਰ ਸਕਦੇ ਭਰਾ ਲੇਵੇ ਦਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਦੋ ਸੂਣ ਵਾਲੀਆਂ ਤੇ ਇੱਕ ਤਾਜੀ ਸੂਈ ਵੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਂ ਬਾਈ ਸੀਰਾ ਸਿੰਘ ਆ, ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ ਆ ਵੀਰੇ।
ਹਾਂਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਠੀਕ ਆ।
ਨੇੜੇ ਭਦੌੜ ਰਹਿ ਜਾਂਦਾ, ਸਹਿਣਾ ਭਦੌੜ ਆਪਾਂ ਨੂੰ।
ਠੀਕ ਆ ਜੀ।
ਮੋਬਾਈਲ ਨੰਬਰ 9872076012 ਵੀਰੇ।
ਠੀਕ ਆ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਕੱਲ ਸੁਬਾਹ ਸੂਈ ਹੈ।
ਹਾਂਜੀ।
ਜੇਰ ਜੂਰ ਦੀ ਵੀਡੀਓ ਓਕੇ ਆ ਜਮਾ ਸਾਰੇ, ਮਗਰ ਵੱਛੀ ਆ ਇਹਦੇ।
ਹਾਂਜੀ।
ਤੇ
ਦੁੱਧ ਕਿੰਨਾ ਜੀ?
ਬੋਲਾ ਹਲੇ ਵੀਰੇ ਇਹਦੇ ਥੱਲੇ 8 ਕਿਲੋ ਹੀ ਹੈ, ਖਾਲੀ ਨਹੀਂ ਨਾ ਜਮਾ ਕਰੀ ਨਹੀਂ ਹਲੇ।
ਠੀਕ ਆ। ਤੇ ਮਗਰ ਵੱਛੀ ਆ?
ਮਗਰ ਵੱਛੀ ਹੈ।
ਆ ਲਓ ਭਰਾ, ਵੱਛੀ ਆ ਮਗਰ, ਬਹੁਤ ਸੋਹਣੀ। ਸੀਰੇ ਬਾਈ, ਇਹਦਾ ਰੇਟ ਪਹਿਲਾਂ ਹੀ ਦੱਸ ਦਿਓ ਆਪਾਂ ਨੂੰ।
ਰੇਟ ਬਾਈ ਆਪਣੇ ਖਿੱਚਵੇਂ ਜੇ ਹੋਣਗੇ, ਚੱਲ ਉਹਦੇ ਚ ਮਾਣ ਤਾਣ ਤਾਂ ਕਰ ਦਾਂਗੇ। 65,000 ਰੁਪਈਆ ਦਾ ਵੀਰੇ।
ਠੀਕ ਆ, 65,000 ਰੁਪਏ।
ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦਾ, ਰੇਟ ਬਾਈ ਨੇ ਆਪਾਂ ਨੂੰ ਦੱਸਤਾ ਰੇਟ ਹੈਗਾ 65000।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਕੋਈ ਤਰ੍ਹਾਂ ਕੱਦ ਵੱਡ ਸੁੱਖ ਨਾਲ ਸੋਹਣਾ, ਰੰਗ ਪ੍ਰਿੰਟ ਵੀ ਬਹੁਤ ਸੋਹਣਾ। ਲਓ ਜੀ, ਮੋੜ ਲਈ। ਲਓ ਜੀ, ਚੈੱਕ ਕਰ ਸਕਦੇ ਭਰਾ ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦਿਓ ਭਰਾ ਖੁਦ। ਠੀਕ ਹੈ ਨਾ। ਲਓ ਜੀ, ਤਾਜੀ ਸੂਈ ਵੀ, ਮਗਰ ਵੀ ਵੱਛੀ ਹੈ ਕਰਮਾਂ ਵਾਲੀ ਦੇ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ। ਠੀਕ ਹੈ ਜੀ। ਰੇਟ ਬਾਈ ਨੇ ਆਪਾਂ ਨੂੰ ਦੱਸਤਾ 65,000 ਭਰਾ। ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਦੱਸੋ ਜਾਣਕਾਰੀ।
ਇਹ ਵੀਰੇ ਪਹਿਲਾ ਸੂਆ ਸੂਗੀ।
ਹਾਂਜੀ।
ਲੈ ਜੂ ਹਲੇ ਹਫਤਾ 10 ਦਿਨ ਬਾਈ, ਕੱਚੀ ਜ਼ਰੂਰ ਹੈ।
ਹਫਤਾ 10 ਦਿਨ ਲੈ ਜੂ।
ਹਾਂ।
ਠੀਕ ਆ। ਪਹਿਲੇ ਸੂਏ ਸੂਣਾ ਵੈੜ ਨੇ। ਲਿਓ ਭਰਾ, ਤੋਰ ਦੋ। ਲਓ ਜੀ।
ਦੰਦਾਂ ਦੀ ਚੌਗੀ ਹੈ ਇਹ।
ਠੀਕ ਆ।
ਪਿੱਛੇ ਹੋ ਜਾ ਜਿੱਤੇ।
ਕੋਈ ਗੱਲ ਨਹੀਂ, ਥੋੜਾ ਡਰਦੀ ਹੈ ਬਸ, ਚਲੋ ਕੋਈ ਗੱਲ ਨਹੀਂ।
ਜੱਕਦੀ ਜੇ ਆ।
ਲਓ ਜੀ, ਲੂਣ ਵੱਛੀ ਨੇ ਸੂਣਾ ਤੇ ਚੈੱਕ ਕਰ ਸਕਦੇ ਕੱਦ ਬੈੱਡ।
ਇਹ ਪਹਿਲਾ ਸੂਆ ਸੂ ਬਈ।
ਠੀਕ ਆ ਜੀ, ਠੀਕ ਆ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ। ਲਓ ਜੀ, ਕੱਦ ਬੈੱਡ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਿਓ ਭਰਾ, ਮੋੜ ਲਿਓ।
ਫੇਸ ਚੈੱਕ ਕਰ ਸਕਦੇ ਹੋ। ਸੀਰੇ ਬਾਈ, ਇਹਦਾ ਰੇਟ ਰੂਟ ਜਾਇਜ਼ ਜਮਾ?
65,000 ਹੀ ਇਹਦਾ ਬਾਈ, ਮਾਣ ਤਾਣ ਕਰਦਾ ਉਹਦੇ ਚੋਂ।
65,000 ਇਹਦਾ, ਤੇ ਦੇਣਾ ਕਿੰਨੇ ਘਰੇ ਲੈ ਜੂ ਤੇਰੇ ਹਿਸਾਬ ਨਾਲ?
ਵੀਰੇ, ਹਫਤਾ ਤਾਂ ਆਰਾਮ ਨਾਲ ਲੈ ਜੂ, ਕੱਚੀ ਜ਼ਰੂਰ ਹੈ।
ਠੀਕ ਆ, ਹਲੇ ਤਾਂ ਕਰਮ ਵਾਲੀ ਲਾਹੀ ਜਾਂਦੀ, ਢਿੱਲਾ ਢੁੱਲਾ ਬਹੁਤ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ।
ਠੰਡੀ ਕੁੰਨੀ ਵਧੀਆ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ, ਚੈੱਕ ਕਰ ਸਕਦੇ ਦੁਬਾਰੇ। ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਤੇ ਦੱਸੋ ਜਾਣਕਾਰੀ ਵੀ।
ਇਹ ਦੂਜਾ ਸੂਆ ਬਾਈ, ਦੰਦਾਂ ਦੀ ਛਿੱਗੀ ਆ।
ਹਾਂਜੀ।
ਦਿਨ ਇਹਦੇ ਹਲੇ ਪੂਰੇ ਹੋਣ ਚ 9 ਪਏ ਅੱਜ।
ਠੀਕ ਆ, 9 ਦਿਨ ਪਏ ਵਾਲੇ। ਲਓ ਗਰਲੈਂਡੋ, ਠੀਕ ਆ।
ਇਹ ਗਰਲੈਂਡੋ ਆ ਗਈ ਬਾਈ। ਆ ਜਾ ਪੁੱਤ ਓਏ।
ਹਾਂ, ਚੱਲ ਚੱਲ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ, ਇਹ ਗਰਲੈਂਡੋ ਆ, ਥਣ ਥੁਣ ਬਹੁਤ ਸੋਹਣਾ। ਲਓ ਜੀ, ਠੀਕ ਹੈ ਜੀ, ਲਿਆਓ ਮੋੜ।
ਇੱਧਰ ਆ ਜਾ ਜੀ, ਧਿਆਨ ਨੂੰ ਭੱਜੂਗੀ।
ਕੋਈ ਗੱਲ ਨਹੀਂ, ਕੋਈ ਗੱਲ।
ਇਧਰੋਂ ਜੱਕਦਾ ਨਾ ਡੰਗਰ, ਉਧਰ ਨੂੰ ਜਾਣ।
ਬਸ।
ਇਧਰੋਂ ਤੇਜ਼ ਜਾਊ ਇਹ।
ਗਰਲੈਂਡੋ ਆ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮ ਵਾਲੀ ਦਾ। ਇਹ ਵੀ 8 ਤੋਂ 10 ਦਿਨ ਲੈ ਜੂ। ਸੀਰੇ ਬਾਈ, ਇਹਦਾ ਖਿੱਚ ਕੇ ਰੇਟ ਦੱਸ ਦੇ ਇਹਦਾ ਵੀ।
ਇਹਦਾ 62,000 ਆ ਡਾਕਟਰ।
ਇਹਦਾ 62,000 ਭਰਾ, ਠੀਕ ਹੈ ਜੀ। ਲੋ ਭਰਾ, ਬਾਈ ਕੋਲ ਤਿੰਨ ਵੈੜਾਂ, ਦੋ ਗੱਭਣ ਤੇ ਇੱਕ ਤਾਜੀ ਸੂਈ ਵੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਨੇ ਰੇਟ ਆਪਾਂ ਨੂੰ ਦੱਸਤਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.